ਪੰਜਾਬ ਦੀ ਨਸ਼ਾ ਤਸਕਰੀ ਵਿਰੁੱਧ ਚੱਲੀ ਜਿਹੜੀ ਉਹਨੂੰ ਮੁਹਿੰਮ ਕਹਿੰਦੇ ਆ ਜਾਂ ਕਾਰਵਾਈ ਹੈ, ਬੁਲਡੋਜ਼ਰ ਵੀ ਚੱਲਦੇ ਨੇ, ਹੋਰ ਬਹੁਤ ਕੁਛ ਹੋਇਆ। ਪਰ ਅੱਜ ਬਕਾਇਦਾ ਤੌਰ ਤੇ ਅੰਕੜੇ ਛਪਦੇ ਨੇ ਵੱਖੋ ਵੱਖਰੇ ਮੀਡੀਆ ਅਦਾਰਿਆਂ ਵਿੱਚ, ਦੱਸਿਆ ਜਾਂਦਾ ਪੁਲਿਸ ਵੱਲੋਂ ਕਿ ਅਸੀਂ 407 ਤਾਂ ਬੀਬੀਆਂ ਹੀ ਨਸ਼ਾ ਤਸਕਰ ਸੀ ਜਿਹੜੀਆਂ ਮਿਲੀਆਂ ਹੋਈਆਂ ਸੀ, ਚਾਹੇ ਉਹਨਾਂ ਕੋਲ ਅਹੁਦੇ ਕੋਈ ਸੀ, ਚਾਹੇ ਕੋਈ ਪ੍ਰਾਈਵੇਟ ਸੀ, ਚਾਹੇ ਕੋਈ ਮੁਲਾਜ਼ਮ ਸੀ ਜਾਂ ਕੋਈ ਵਿਧਾਇਕ ਸੀ ਸਾਬਕਾ। ਇਹਨਾਂ ਸਾਰਿਆਂ ਦੇ ਅੰਕੜੇ ਜੋੜ ਕੇ ਦੱਸਿਆ ਕਿ 407 ਦੇ ਕਰੀਬ ਗ੍ਰਿਫਤਾਰੀਆਂ ਕੀਤੀਆਂ ਹੁਣ ਤੱਕ ਕੱਲੀਆਂ ਕੱਲੀਆਂ ਬੀਬੀਆਂ ਨਸ਼ਾ ਤਸਕਰਾਂ ਦੀ।
ਜਿਹੜੇ ਅਸਲ ਦੇ ਵਿੱਚ ਨਾ ਜਿਹੜੇ ਨਸ਼ੇ ਦੇ ਤਸਕਰ ਨੇ, ਬਦਮਾਸ਼ ਨੇ, ਸਮਗਲਰ ਨੇ ਨਾ, ਉਹ ਬੀਬੀਆਂ ਦੀ ਇਨਵੋਲਵਮੈਂਟ ਕਰਵਾ ਲੈਂਦੇ, ਕਿਉਂਕਿ ਬੀਬੀਆਂ ਨਾ ਸੌਫਟ ਟਾਰਗੇਟ ਹੁੰਦੀਆਂ, ਬੱਚੇ ਹੋ ਗਏ, ਔਰਤਾਂ ਹੋ ਗਈਆਂ, ਕਿ ਲੰਘਦੇ ਲੰਘਾਉਂਦੇ ਕੋਈ ਆਮ ਬੰਦਾ ਵੀ ਤੇ ਪੁਲਿਸ ਵਾਲਾ ਸ਼ੱਕ ਨਹੀਂ ਕਰਦਾ ਔਰਤਾਂ ਦੇ। ਇਸ ਕਰਕੇ ਬੱਚਿਆਂ ਨੂੰ ਜਾਂ ਬੀਬੀਆਂ ਨੂੰ, ਔਰਤਾਂ ਨੂੰ ਕੋਰੀਅਰ ਦੇ ਤੌਰ ਤੇ ਯੂਜ਼ ਵਰਤਿਆ ਜਾ ਰਿਹਾ ਹੈਗਾ। ਫਿਰ ਜਦੋਂ ਉਹਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਂਦੇ ਔਰਤ ਨੂੰ, ਤੇ ਫਿਰ ਹੌਲੀ ਹੌਲੀ ਉਹਦੀ ਪੈਸੇ ਆਉਂਦੇ ਨੇ, ਤੇ ਪੈਸੇ ਦੀ ਜਿਹੜੀ ਚਮਕ ਆ ਉਹ ਬੜੀ ਮਾੜੀ ਆ, ਉਹ ਬੜੀ ਖਤਰਨਾਕ ਆ ਨਾ। ਇਸ ਕਰਕੇ ਉਹ ਬੀਬੀਆਂ ਫਸ ਜਾਂਦੀਆਂ। ਕਈਆਂ ਦੇ ਘਰ ਵਾਲੇ ਨਸ਼ੇ ਦਾ ਕੰਮ, ਵੇਚਣ ਦਾ ਕੰਮ ਕਰਦੇ ਨੇ, ਉਹ ਆਪਣੇ ਨਾਲ ਘਰ ਵਾਲੀਆਂ ਨੂੰ, ਭੈਣਾਂ ਨੂੰ ਜਾਂ ਹੋਰ ਟੱਬਰਾਂ ਜਿਹੜੀਆਂ ਔਰਤਾਂ ਹੁੰਦੀਆਂ ਉਹਨੂੰ ਮਿਲਾ ਲੈਂਦੇ ਹੈਗੇ ਨੇ, ਤੇ ਫਿਰ ਬੀਬੀਆਂ ਹੌਲੀ ਹੌਲੀ ਕਾਬੂ ਆ ਜਾਂਦੀਆਂ ਹੈਗੀਆਂ। ਹੁਣ ਸਰਕਾਰ ਨੇ ਜਿਹੜੀ ਇਹਨਾਂ ਦਿਨਾਂ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈਗੀ ਆ, ਉਹ ਚੰਗੀ ਆ, ਕਿਉਂਕਿ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਬੁਰੀ ਤਰ੍ਹਾਂ ਫਸਿਆ ਹੋਇਆ। ਛੇਵਾਂ ਦਰਿਆ ਕੀ ਹੁਣ ਤੇ ਸੁੱਕਾ ਚਿੱਟੇ ਦਾ ਦਰਿਆ ਚੱਲ ਰਿਹਾ ਹੈਗਾ। ਹੁਣ ਇਹ ਸਵਾਲ ਹੈ ਕਿ ਸਰਕਾਰ ਨੇ ਰੋਜ਼ ਅੰਕੜੇ ਆਉਂਦੇ ਨੇ ਕਿ ਇੰਨੇ ਬੰਦੇ ਅਸੀਂ 6500 ਜਾਂ 7500 ਫੜ ਲਏ ਹੈਗੇ ਨੇ, ਤੇ ਪੰਜਾਬ ਦੀਆਂ ਜੇਲ੍ਹਾਂ ਦੀ ਇੰਨੀ ਕਪੈਸਿਟੀ ਨਹੀਂ ਹੈਗੀ ਕਿ ਤੁਸੀਂ 20-30 ਹਜ਼ਾਰ ਬੰਦਾ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿਓ ਤੇ ਫਿਰ ਉੱਥੇ ਡਾਂਗ ਸੋਟਾ ਚੱਲੂਗਾ, ਉਹ ਜੇਲਰ ਸੰਭਾਲ ਨਹੀਂ ਪਾਏਗਾ। ਜਿਹੜੀ ਜੇਲ੍ਹ ਦੀ ਕਪੈਸਿਟੀ 10,000 ਆ, ਉੱਥੇ ਅਗਰ 30,000 ਬੰਦਾ ਹੋ ਗਿਆ, ਖਾਣ ਪੀਣ ਦੀ ਤੰਗੀ, ਟੱਟੀ ਪਿਸ਼ਾਬ ਦੀ ਤੰਗੀ, ਰਹਿਣ ਸਹਿਣ ਦੀ ਤੰਗੀ, ਲੜਾਈ ਝਗੜਾ, ਉੱਥੇ ਕਤਲ ਹੋਣਗੇ। ਇਸ ਕਰਕੇ ਇਹ ਜਿਹੜਾ ਕੰਮ ਨਾ, ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਵੇਲੇ ਕਾਂਗਰਸ ਔਰ ਆਪ ਨੇ ਇੰਨਾ ਬਦਨਾਮ ਕਰ ਦਿੱਤਾ ਸੀ ਨਸ਼ੇ ਦੇ ਮਸਲੇ ਵਿੱਚ, ਤੇ ਉਦੋਂ ਵੀ ਸੁਖਬੀਰ ਸਿੰਘ ਬਾਦਲ ਹੋਣੀ ਪ੍ਰੈਸ਼ਰ ਥੱਲੇ ਆ ਗਏ ਸੀ, ਵਿਰੋਧੀ ਧਿਰ ਦੇ ਵੀ ਤੇ ਪਬਲਿਕ ਪਰਸੈਪਸ਼ਨ ਦੇ ਵੀ। ਉਸ ਸਮੇਂ ਵੀ 2014 ਦੇ ਵਿੱਚ ਉਹਨਾਂ ਨੇ ਇੰਨੇ ਬੰਦੇ ਫੜ ਲਏ ਹੱਦੋਂ ਵੱਧ, ਜੇਲ੍ਹਾਂ ਭਰ ਗਈਆਂ ਸੀ, ਅਕਾਲੀ ਦਲ ਦਾ ਨੁਕਸਾਨ ਹੋ ਗਿਆ, ਕਿਉਂਕਿ ਪੁਲਿਸ ਕੀ ਕਰਦੀ ਹੈਗੀ ਆ, ਫਿਰ ਪੁਲਿਸ ਝੂਠੇ ਬੰਦੇ ਵੀ ਫੜਨੇ ਸ਼ੁਰੂ ਕਰਦੀ ਹੈ, ਖਾਣ ਵਾਲੇ ਬੰਦੇ ਵੀ ਫੜੀ ਜਾਂਦੀ ਹੈ, ਵੇਚਣ ਵਾਲੇ ਤਾਂ ਘੱਟ ਫੜੇ ਜਾਂਦੇ ਨੇ। ਅਜਿਹੀ ਸਥਿਤੀ ਮੈਨੂੰ ਲੱਗਦਾ ਹੈ ਕਿ ਸਰਕਾਰ ਵੀ ਪ੍ਰੈਸ਼ਰ ਥੱਲੇ ਆ ਗਿਆ। ਜਿਹੜਾ ਬੰਦਾ ਵਿਕਟਮ ਆ ਨਾ, ਵਿਕਟਮ ਨੂੰ ਹੁਣ ਅਕਿਊਜ਼ ਦੇ ਤੌਰ ਤੇ ਦੇਖਿਆ ਜਾ ਰਿਹਾ ਹੈਗਾ। ਮਤਲਬ ਪੰਜਾਬ ਦੇ ਵਿੱਚ ਐਡੀ ਵੱਡੀ ਪੱਧਰ ਤੇ ਲੋਕ ਨਸ਼ੇ ਵੇਚ ਰਹੇ ਜਿਹੜੇ ਅੰਕੜੇ ਆ ਰਹੇ ਨੇ ਹੁਣ, ਕਿਉਂਕਿ ਸਰਕਾਰ ਨੇ ਅੱਜ ਔਰਤਾਂ ਦੀ ਲਿਸਟ ਕੱਢਤੀ ਹੈਗੀ ਆ, ਕੱਲ੍ਹ ਨੂੰ ਸ਼ਾਇਦ ਬੱਚਿਆਂ ਦੀ ਵੀ ਕੱਢ ਦੇਣਾ ਹੈਗਾ ਵੀ ਇੰਨੇ ਬੱਚੇ ਵੀ ਇਹਦੇ ਵਿੱਚ ਹੈਗੇ ਨਾ।
ਮੈਡੀਕਲ ਸਟੋਰਾਂ ਦੇ ਵਿੱਚ ਪਿੱਛੇ ਜੇ ਆਇਆ ਸੀ ਦੇਖਣ ਨੂੰ ਕਿ ਬੱਚਿਆਂ ਨੂੰ ਭੇਜਿਆ ਜਾਂਦਾ ਖਰੀਦਣ ਵਾਸਤੇ।
ਮੈਂ ਵੀ ਕਹਿ ਰਿਹਾ ਇਸੇ ਕਰਕੇ ਕਹਿੰਦੇ ਜੇ ਔਰਤਾਂ ਦੇ ਬੱਚੇ ਸੌਫਟ ਹੁੰਦੇ ਨੇ, ਕੋਈ ਸ਼ੱਕ ਨਹੀਂ ਕਰਦਾ ਹੈਗਾ। ਬੱਚੇ ਜਾ ਰਹੇ ਹੈਗੇ ਨੇ, ਕਿਸੇ ਨੇ ਕਹਿਣਾ ਕੀ ਪਤਾ ਪੜ੍ਹਨ ਗਿਆ ਜਾਂ ਕਿਸੇ ਦੁਕਾਨ ਤੋਂ ਸੌਦਾ ਲੈਣ ਗਿਆ ਹੈਗਾ, ਔਰਤਾਂ ਵੀ ਪਤਾ ਨਹੀਂ ਰਿਸ਼ਤੇਦਾਰਾਂ ਨੂੰ ਮਿਲ ਕੇ ਆਈ ਕਿ ਗਈ ਜਾਂ ਬਾਜ਼ਾਰ ਗਈ ਜਾਂ ਡਾਕਟਰ ਕੋਲ ਗਈ ਜਾਂ ਬਿਊਟੀ ਪਾਰਲਰ ਤੇ ਗਈ, ਕੋਈ ਸ਼ੱਕ ਨਹੀਂ ਕਰਦਾ ਹੈਗਾ। ਇਸ ਕਰਕੇ ਔਰਤਾਂ ਇਸਤੇਮਾਲ ਹੋ ਰਹੀਆਂ ਨੇ ਜਾਂ ਕਈਆਂ ਦੇ ਆਪਣੇ ਜਿਹੜੇ ਘਰ ਵਾਲੇ ਨਸ਼ਾ ਵੇਚਦੇ ਹੈਗੇ ਨੇ। ਪਰ ਸਰਕਾਰ ਫਿਰ ਵੀ ਕੰਟਰੋਲ ਕਰਨ ਦਾ ਯਤਨ ਕਰ ਰਹੀ ਹੈਗੀ ਆ। ਦੇਖੋ, ਜਿਹੜੇ ਤਸਕਰ ਨੇ, ਜਿਨ੍ਹਾਂ ਦੇ ਘਰਾਂ ਦੀ ਵਾਇਲੇਸ਼ਨ, ਕੋਈ ਪੁਲਿਸ ਕੋਲ ਐਡੀ ਕੋਈ ਪਾਵਰ ਨਹੀਂ ਹੈਗੀ ਕਿ NDPS act ਤੇ ਤੁਸੀਂ ਘਰ ਢਾਹ ਸਕਦੇ ਨੇ। ਉਹ ਕੀ ਕਰਦੇ ਫਿਰ, ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਕਹਿੰਦੇ ਹੈਗੇ ਨੇ ਕਿ ਆਹ ਫਲਾਣਾ ਫਲਾਣਾ ਬੰਦਾ ਇਹ ਨਸ਼ਾ ਵੇਚਦਾ, ਇਹਦਾ ਰੈਵਨਿਊ ਰਿਕਾਰਡ ਚੈੱਕ ਕਰੋ ਕਿ ਇਹਦਾ ਜਿਹੜਾ ਥਾਂ ਵਾ ਇਹ ਲਾਲ ਲਕੀਰ ਦੇ ਅੰਦਰ ਆ ਜਾਂ MC ਦੇ ਅੰਡਰ ਆ ਜਾਂ ਕੋਈ ਵਾਇਲੇਸ਼ਨ ਨਹੀਂ ਕੀਤੀ। ਫਿਰ ਪੁਲਿਸ ਨਾਲ ਹੁੰਦੀ ਆ ਤੇ ਸਿਵਲ ਪ੍ਰਸ਼ਾਸਨ ਘਰ ਢਾਉਂਦਾ ਹੈਗਾ। ਚਲੋ ਚੰਗੀ ਗੱਲ ਹੈ ਘਰ, ਪਰ ਵਿਰੋਧ ਹੋ ਰਿਹਾ ਯੂਪੀ ਦੇ ਵਿੱਚ ਤੇ ਸਰਕਾਰ ਦੀ ਬਹੁਤ ਲਾਹਪਤ ਕੀਤੀ ਸੁਪਰੀਮ ਕੋਰਟ ਨੇ। ਪੰਜਾਬ ਦਾ ਵੀ ਕੇਸ ਚੱਲ ਰਿਹਾ ਹਾਈ ਕੋਰਟ ਦੇ ਵਿੱਚ ਨਾ, ਪਰ ਫਿਰ ਵੀ ਕਿਸੇ ਨਾ ਕਿਸੇ ਇਹ ਜਿਹੜਾ ਨਸ਼ਾ ਤੇ ਰੋਕਣਾ ਪਊਗਾ। ਪਰ ਹੁਣ ਕੀ ਹੈ ਕਿ ਜਦੋਂ ਤੁਸੀਂ 3 ਗ੍ਰਾਮ 2 ਗ੍ਰਾਮ ਵਾਲੇ ਫੜਦੇ ਹੋ, ਹੋ ਸਕਦਾ ਉਹ ਖਾਣ ਵਾਸਤੇ ਲੈ ਕੇ ਆਇਆ ਹੋਵੇ। ਹੁਣ ਪਿੱਛੇ ਜੇ ਤੁਸੀਂ ਵੀ ਖਬਰ ਕੀਤੀ ਸੀ ਹਾਈ ਕੋਰਟ ਦੇ ਹਵਾਲੇ ਦੇ ਨਾਲ, ਕੋਈ SHO ਹੀ ਛੱਡ ਸਕਦਾ ਹੈਗਾ, ਜ਼ਮਾਨਤ ਦੇ ਸਕਦਾ। ਹੁਣ ਮੰਨ ਲਓ ਕਿ ਕੋਈ ਫਲਾਨਾ ਬੰਦਾ ਔਰ ਕੋਈ 2 ਗ੍ਰਾਮ ਫੜੀ ਗਈ ਆ, ਉਹਨੂੰ ਇਲਾਕੇ ਦਾ SHO ਕੀ ਕਹੂਗਾ ਕਿ ਕਾਕਾ ਜੇਲ੍ਹ ਜਾਣਾ ਵਾ ਕਿ ਜਾਂ ਘਰ ਜਾਣਾ ਹੈਗਾ? ਉਹ ਕਹੂਗਾ ਜੀ ਘਰ ਜਾਣਾ ਹੈਗਾ, ਤੇ ਫਿਰ ਲਿਆ ਫਿਰ ਇੰਨੇ ਪੈਸੇ। ਉਹ ਵੱਖਰੇ ਸੌਦੇ ਹੋਣਗੇ। ਅਗਲਾ ਕਹਿੰਦਾ ਜੀ ਖਸਮਾਂ ਨੂੰ ਖਾਵੇ, 20-30 ਹਜ਼ਾਰ ਰੁਪਈਆ SHO ਦਾ ਦਓ, ਆਪਾਂ ਜ਼ਰੂਰ ਜੇਲ੍ਹ ਜਾਣਾ ਹੈਗਾ, ਘਰ ਚਲੋ, ਕਿਉਂਕਿ ਉਹ ਜ਼ਮਾਨਤ ਆ। ਜ਼ਮਾਨਤ ਤੇ ਹਾਈ ਕੋਰਟ 'ਚ ਵੀ ਲੈਣੀ ਹੋਵੇ ਜਾਂ ਸੈਸ਼ਨ ਕੋਰਟ ਵਾਲੇ ਤੇ ਪੈਸੇ ਲੱਗਦੇ। ਅਗਲਾ ਕਹੂਗਾ ਵਕੀਲ ਕਰਨਾ ਪਊਗਾ, ਤਿੰਨ ਚਾਰ ਤੈਨੂੰ ਤਰੀਕਾਂ ਲੱਗ ਜਾਣਗੀਆਂ, 40-50 ਹਜ਼ਾਰ ਰੁਪਈਆ ਦਾ ਖਰਚਾ ਨਾ ਲਿਆ, ਮੈਨੂੰ ਫੜਾ ਦੇ। ਹੁਣ ਇਹ ਨਵੀਂ ਰਿਸ਼ਵਤ ਸ਼ੁਰੂ ਹੋ ਜਾਊਗੀ। ਸਰਕਾਰ ਨੂੰ ਕੁਝ ਅਜਿਹੀ ਜਿਹੜੀ ਪਾਲਿਸੀ ਜਾਂ ਤੇ ਜਿਹੜਾ ਨਸ਼ੇ ਦੇ ਖਾ ਰਹੇ ਨੇ ਉਹਨਾਂ ਵਾਸਤੇ ਨਾਲ ਦੀ ਨਾਲ ਪ੍ਰਬੰਧ ਕਰਨੇ ਚਾਹੀਦੇ ਨੇ। ਘੱਟੋ ਘੱਟ ਓਪਨ ਜੇਲ੍ਹਾਂ ਹੀ ਤੁਹਾਨੂੰ ਕਰਨੀਆਂ ਪੈਣਗੀਆਂ, ਜਿੱਥੇ ਬੰਦਾ ਓਪਨ ਜੇਲ੍ਹ ਹੋਵੇ। ਘੱਟੋ ਘੱਟ ਸਰਕਾਰ ਨੂੰ ਚਾਹੀਦਾ ਵਾ ਕਿ ਹਿਮਾਚਲ ਗੌਰਮੈਂਟ ਦੇ ਵਿੱਚ ਇੱਕ ਚਲਾਉਂਦੇ ਹੈਗੇ ਨੇ ਜੇਲ੍ਹ, ਓਪਨ ਜੇਲ੍ਹ, ਤੇ ਇੱਥੋਂ ਹੋਮ ਡਿਪਾਰਟਮੈਂਟ ਦੇ, ਜੇਲ੍ਹ ਡਿਪਾਰਟਮੈਂਟ ਦੇ, ਸਿਵਲ ਡਿਪਾਰਟਮੈਂਟ ਦੇ ਬੰਦੇ ਭੇਜਣੇ ਚਾਹੀਦੇ ਅਫਸਰ ਕਿ ਉਹ ਹਿਮਾਚਲ ਗੌਰਮੈਂਟ ਦੀ ਜਿਹੜੀ ਓਪਨ ਜੇਲ੍ਹ ਚਲਾ ਰਹੇ ਵੇਖ ਕੇ ਆਉਣ ਵੀ ਸਵੇਰੇ ਕੈਦੀ ਆ ਜਾਂਦੇ, ਸ਼ਾਮ ਨੂੰ ਵਾਪਸ ਚਲੇ ਜਾਂਦੇ, ਜਾਂ ਤੇ ਇਦਾਂ ਦਾ। ਤੇ ਜਿਹੜੇ ਨਸ਼ੇ ਕਰ ਰਹੇ ਨੇ ਉਹਨਾਂ ਵਾਸਤੇ ਤੇ ਵੱਖਰੇ ਪ੍ਰਬੰਧ ਕਰਨੇ ਪੈਣਗੇ। ਇਹਨਾਂ ਨੇ ਨਸ਼ੇ ਖਾਣ ਵਾਲਾ ਤੇ ਵੇਚਣ ਵਾਲਾ ਦੋਨੇ ਇਕੱਠੇ ਬਿਠਾ ਦਿਓ ਤੇ ਹੋਰ ਨੁਕਸਾਨ ਹੋਊਗਾ। ਪਰ ਜਿਹੜੀ ਔਰਤਾਂ ਦੀ ਅਗਰ ਗਿਣਤੀ ਕੀਤੀ, ਜਿਹੜੇ ਅੱਜ ਅੰਕੜੇ ਆਏ ਨੇ ਕਿ 407 ਔਰਤਾਂ ਗ੍ਰਿਫਤਾਰ ਹੋਈਆਂ, ਜਿਹਦੇ ਵਿੱਚ 16 ਤੇ ਦੂਜੇ ਸੂਬੇ ਦੇ ਹੀ ਆ। ਹੁਣ ਜਿਹੜੀ ਸਰਕਾਰ ਨੇ 1 ਮਾਰਚ 2025 ਤੋਂ ਜਿਹੜੀ ਸ਼ੁਰੂ ਕੀਤੀ ਮੁਹਿੰਮ ਚੰਗੀ ਆ, ਉਹਦੇ 'ਚ ਹੁਣ ਤੱਕ 407 ਔਰਤਾਂ ਜਿਹੜੀਆਂ ਨਸ਼ਾ ਵੇਚਦੀਆਂ ਸੀ ਉਹ ਫੜੀਆਂ ਜਾ ਚੁੱਕੀਆਂ ਨੇ।
ਜਿਨ੍ਹਾਂ ਨੂੰ ਦੇ ਖਿਲਾਫ NDPS act ਦੇ ਤਹਿਤ ਕੇਸ ਰਜਿਸਟਰ ਕੀਤਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਭ ਤੋਂ ਜ਼ਿਆਦਾ ਹੁਸ਼ਿਆਰਪੁਰ ਤੋਂ ਹੋਈਆਂ, ਔਰ ਹੁਸ਼ਿਆਰਪੁਰ ਇਸ ਟਾਈਮ ਪੰਜਾਬ ਦਾ ਹਮੇਸ਼ਾ ਹੀ ਨੰਬਰ 1 ਐਜੂਕੇਸ਼ਨ ਜ਼ਿਲ੍ਹਾ ਰਿਹਾ ਕਿ ਜਿੱਥੇ ਸਭ ਤੋਂ ਵੱਧ ਪੜ੍ਹਾਈ ਹੈਗੀ ਆ, ਪੜ੍ਹਿਆ ਲਿਖਿਆ ਜ਼ਿਲ੍ਹਾ। ਔਰ ਉਸ ਜ਼ਿਲ੍ਹੇ ਦੀ ਮਾੜੀ ਕਿਸਮਤ ਇਹ ਹੋ ਗਈ ਕਿ ਉੱਥੋਂ 43 ਔਰਤਾਂ ਜਿਹੜੀਆਂ ਉਹ ਨਸ਼ੇ ਵੇਚਦੀਆਂ ਜਾਂ ਨਸ਼ੇ ਦਾ ਕੰਮ ਕਰਦੀਆਂ। ਔਰ ਪੰਜਾਬ ਦੇ ਵਿੱਚ ਅਗਰ ਪੂਰੀ ਗੱਲ ਕੀਤੀ ਜਾਵੇ, ਸੰਗਰੂਰ aam aadmi party ਦੀ ਸਿਆਸੀ ਰਾਜਧਾਨੀ, ਸਿਆਸੀ ਰਾਜਧਾਨੀ ਦੀ ਗੱਲ ਕੀਤੀ ਜਾਵੇ ਤਾਂ 33, ਜਲੰਧਰ ਦਿਹਾਤੀ ਤੋਂ 28, ਲੁਧਿਆਣਾ ਸ਼ਹਿਰ ਚੋਂ 27, ਪਟਿਆਲਾ ਚੋਂ 24, ਬਰਨਾਲਾ 21, ਕਪੂਰਥਲਾ 21, ਫਰੀਦਕੋਟ 17, ਗੁਰਦਾਸਪੁਰ, ਮੁਕਤਸਰ 16 16, ਮੋਗਾ 15, ਅੰਮ੍ਰਿਤਸਰ ਸ਼ਹਿਰ 14, ਲੁਧਿਆਣਾ ਦਿਹਾਤੀ 14, ਨਵਾਂ ਸ਼ਹਿਰ 14, ਮਾਨਸਾ 12, ਅੰਮ੍ਰਿਤਸਰ ਦਿਹਾਤੀ ਤੇ ਬਠਿੰਡਾ 9 9, ਫਿਰੋਜ਼ਪੁਰ ਤੇ ਖੰਨਾ 8 8, ਫਾਜ਼ਿਲਕਾ 7, ਫਤਿਹਗੜ੍ਹ ਸਾਹਿਬ, ਜਲੰਧਰ ਸ਼ਹਿਰ, ਤਰਨਤਾਰਨ 6 6, ਮਲੇਰਕੋਟਲਾ 5, ਪਠਾਨਕੋਟ 4, ਬਟਾਲਾ, ਰੋਪੜ ਤੇ ਮੋਹਾਲੀ ਇੱਥੇ 3। ਕੁੱਲ ਜਿਹੜੀਆਂ 407 ਬੀਬੀਆਂ ਨੇ ਤੇ ਇਹਦੇ 'ਚ 407 'ਚ ਹਰਿਆਣੇ ਦੀਆਂ 3, ਪੱਛਮੀ ਬੰਗਾਲ ਦੀਆਂ 3, ਦਿੱਲੀ ਦੀਆਂ 2, ਝਾਰਖੰਡ ਦੀਆਂ 2, ਉੱਤਰ ਪ੍ਰਦੇਸ਼ 2, ਚੰਡੀਗੜ੍ਹ, ਹਿਮਾਚਲ ਪ੍ਰਦੇਸ਼, ਮੱਧ ਪ੍ਰਦੇਸ਼, ਰਾਜਸਥਾਨ ਤੋਂ ਇੱਕ ਇੱਕ ਔਰਤ ਨੂੰ ਜਿਹੜਾ ਵਾ ਇਹ ਸ਼ਾਮਲ ਹੈ। ਹੋ ਸਕਦਾ ਕਿ ਜਿਹੜੇ ਹਰਿਆਣੇ ਦੀਆਂ ਜਾਂ ਪੱਛਮੀ ਬੰਗਾਲ ਦੇ ਇੱਥੇ ਵੀ ਜਿਹੜੇ ਦਿਹਾੜੀਦਾਰ ਲੋਕ ਨੇ ਉਹ ਆਏ ਹੋਣ, ਉਹ ਵੀ ਵੇਚਣਾ ਸ਼ੁਰੂ ਕਰ ਦਿੱਤੇ ਨੇ। ਹੁਣ ਇਹਦੇ ਸਭ ਤੋਂ ਜਿਹੜਾ VIP case ਜਾਂ ਜਿਹਨੂੰ ਕਹਿੰਦੇ ਕਿ ਹਾਈ ਪ੍ਰੋਫਾਈਲ ਕੇਸ, ਉਹ ਤੇ ਇੱਕ ਹੈਗਾ ਜਿਹੜੀ ਕਾਂਸਟੇਬਲ ਸੀ, ਜਿਸ ਕਾਂਸਟੇਬਲ ਕਰਕੇ ਪੰਜਾਬ ਦੇ ਜਿਹੜੇ ਅਫਸਰ ਨੇ ਉਹ ਵੀ ਡਰੇ ਹੋਏ ਨੇ ਵੀ ਕਿਤੇ ਪਟਾਕੇ ਨਾ ਪੈ ਜਾਣ। ਹਾਲਾਂਕਿ ਚਰਚਾ ਹੈ ਕਿ ਇੱਕ ਪੈਨ ਡਰਾਈਵ ਆਈ ਆ ਪੁਲਿਸ ਹੈੱਡਕੁਆਟਰ, ਉਹਦੇ 'ਚ ਬਹੁਤ ਕੁਝ ਆ, ਉਹ ਪਟਾਕੇ ਹੀ ਆ, ਬੰਬ ਆ। ਅੱਜ ਕੱਲ੍ਹ ਬੰਬਾਂ ਦਾ ਬੜਾ ਰੌਲਾ ਪੈ ਰਿਹਾ, ਪਰ ਜਿਹੜੀ ਪੈਨ ਡਰਾਈਵ ਉਹ ਵੀ ਇੱਕ ਬੰਬ ਆ। ਜੇ ਉਹ ਖੁੱਲ ਜੇ ਪਟਾਰਾ ਤੇ ਪਟਾਕੇ ਪਟਾਕੇ ਪੈਣਗੇ। ਹੁਣ ਉਹ ਇੱਕ ਵੱਡਾ ਉਹ ਜੇਲ੍ਹ ਭੇਜੀ ਹੋਈ ਆ ਬੀਬੀ ਤੇ ਉਹਦਾ ਸਾਥੀ ਹਾਲੇ ਤੱਕ ਫੜਿਆ ਨਹੀਂ ਗਿਆ। ਹਾਲਾਂਕਿ ਪੁਲਿਸ ਨੇ, ਉਹ ਸਿਰਸਾ ਦਾ ਰਹਿਣ ਵਾਲਾ ਸੀ, ਉਹਦੇ ਨਾਨਕੇ ਘਰ, ਉਹਦੇ ਦਾਦਕੇ ਘਰ ਛਾਪੇਮਾਰੀ ਕੀਤੀ ਔਰ ਪੁਲਿਸ ਨੂੰ ਲੱਭਾ ਨਹੀਂ ਹੈਗਾ। ਹਾਲਾਂਕਿ ਉਹਦੇ ਮਾਂ ਪਿਓ ਕਹਿ ਰਹੇ ਅਸੀਂ ਤੈਨੂੰ ਬੇਦਖਲ ਕੀਤਾ ਹੋਇਆ, ਕਿਉਂਕਿ ਪੰਜਾਬ 'ਚ ਇੱਕ ਇਹ ਵੀ ਬੜਾ ਪ੍ਰਚਲਨ ਆ, ਨਿਆਣਾ ਵਿਗੜਦੇ ਹੈਗੇ ਤੇ ਆਪਣੀ ਬਦਨਾਮੀ ਲੋਕਾਂ ਤੋਂ ਜਿਹੜੀ ਆ ਨਾ ਹੋਵੇ ਤੇ ਇੱਕ ਫਰਜ਼ੀ ਜਾਂ ਬੇਦਖਲ ਨੋਟਿਸ ਕੱਢ ਦਿੰਦੇ ਹੈਗੇ ਨੇ। ਹਾਲਾਂਕਿ ਕਹਿੰਦੇ ਕਿ ਉਹਨੂੰ ਮੁੰਡਾ ਬੇਦਖਲ ਕੀਤਾ ਹੋਵੇ ਤੇ ਮੁੰਡੇ ਦਾ ਜਿਹੜਾ ਮੋਟਰਸਾਈਕਲ ਉਹ ਪਿਓ ਦੇ ਘਰ ਸੀ ਨਾ, ਉਹ ਹੁੰਦਾ ਕਿ ਇੱਕ ਇਹ ਵੀ ਇੱਕ ਡਰਾਮਾ ਜਿਹਾ ਚੱਲਣ ਲੱਗ ਪਿਆ ਹੈਗਾ। ਹੁਣ ਉਹ ਜਿਹੜੀ ਬੀਬੀ ਹੀ ਪੁਲਿਸ ਵਾਲੀ ਜਿਹਦੇ ਸਬੰਧ ਅਫਸਰਾਂ ਦੇ ਨਾਲ ਸੀ, ਔਰ ਕੋਈ 17 ਗ੍ਰਾਮ ਨਸ਼ਾ, ਉਹਦੀ ਕੋਠੀ ਹਲੇ ਉੱਦਾਂ ਹੀ ਆ, ਸੋਹਣੀ ਆ, 2 ਕਰੋੜ ਦੀ ਆ, 200 ਗੱਜ ਦੀ, ਕਈ 8 ਮਰਲੇ ਦੀ ਕੋਠੀ, ਪਤਾ ਨਹੀਂ ਹੋਰ ਕੀ, 3 ਤੇ ਬੈਂਕ ਖਾਤੇ ਮਿਲੇ, ਕਿੰਨਾ ਕੁਛ ਉਹਦੇ ਕੋਲ ਗਹਿਣਾ ਗੱਟਾ, ਉਹ ਪੁਲਿਸ ਬਠਿੰਡਾ ਪੁਲਿਸ ਨੇ ਪਰਦਾ ਹੀ ਪਾ ਲਿਆ। ਇਸ ਤੋਂ ਇਲਾਵਾ ਇੱਕ MLA ਸੀ ਜਿਹੜੀ ਪਹਿਲਾਂ ਉਹ ਕਾਂਗਰਸ ਦੀ ਸੀ, 2017 ਦੇ ਵਿੱਚ 22 'ਚ ਉਹਨੂੰ ਟਿਕਟ ਨਹੀਂ ਮਿਲੀ, ਫਿਰ ਸਾਰਾ ਟੱਬਰ ਰੋਣ ਲੱਗ ਪਿਆ ਸੀ, ਫਿਰ ਬੀਜੇਪੀ 'ਚ ਸ਼ਾਮਲ ਹੋ ਗਈ। ਜਦੋਂ ਉਹ ਫੜੀ ਗਈ ਤੇ ਉਸ ਦਿਨ ਬੀਜੇਪੀ ਨੇ ਉਹਨੂੰ ਪਾਰਟੀ 'ਚੋਂ 6 ਸਾਲ ਵਾਸਤੇ ਕੱਢ ਦਿੱਤਾ। ਹਾਲਾਂਕਿ ਉਹਦੇ ਪਿੱਛੇ 2-3 ਮਹੀਨੇ ਤੋਂ ਟਰੈਪ ਲੱਗਾ ਹੋਇਆ ਸੀ। ਉਸ ਦਿਨ ਉਹਦੇ ਨਾਲ ਹੋਰ ਵੀ ਪਰਿਵਾਰ ਦੀਆਂ ਕੁੜੀਆਂ ਸੀ, ਪੁਲਿਸ ਨੇ ਉਹਨਾਂ ਨੂੰ ਨਹੀਂ ਫੜਿਆ ਕਿ ਬੱਚੀਆਂ ਦਾ ਕਿਤੇ ਕੈਰੀਅਰ ਨਾ ਖਰਾਬ ਹੋ ਜੇ ਨਾ। ਇਸ ਕਰਕੇ ਜਦੋਂ ਲੱਗਾ ਕਿ ਇਕੱਲੀ ਆ ਤੇ ਉਦੋਂ ਪੁਲਿਸ ਨੇ ਫੜ ਲਿਆ ਗਿਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਦੋ ਔਰਤਾਂ ਅੰਮ੍ਰਿਤਸਰ ਪੁਲਿਸ ਨੇ, ਜਿਨ੍ਹਾਂ ਕੋਲ 10 ਪਿਸਤੌਲ ਤੇ 2 ਕਿਲੋ ਹੀਰੋਇਨ, ਇਹ 18 ਮਾਰਚ ਦੀ ਗੱਲ ਆ, ਮਤਲਬ ਨਸ਼ਾ ਵੀ ਤੇ ਹਥਿਆਰ ਵੀ ਫੜੇ ਜਾ ਰਹੇ ਨੇ। ਇਸ ਕਰਕੇ ਬਹੁਤ ਹੀ ਸਥਿਤੀ ਪੰਜਾਬ ਦੀ ਜਿਹੜੀ ਸਥਿਤੀ ਆ ਬੜੀ ਮਾੜੀ ਆ ਕਿ ਸਾਡੇ ਨਸ਼ਿਆਂ ਦੇ ਮਸਲੇ ਵਿੱਚ ਔਰਤਾਂ ਵੀ ਤੇ ਬੱਚੇ ਵੀ ਸ਼ਾਮਲ ਹੋ ਗਏ ਨੇ। ਪਹਿਲਾਂ ਕਿ ਪਿੰਡਾਂ ਪੁੰਡਾਂ ਦੇ ਵਿੱਚ ਕਈ ਇੱਦਾਂ ਦੀਆਂ ਜਿਹੜੀਆਂ ਹੁੰਦੀਆਂ ਤੇਜ਼ ਤਰਾਰ ਔਰਤਾਂ, ਉਹ ਨਸ਼ਾ ਨੁਸ਼ਾ ਸ਼ਰਾਬ ਘਰ ਦੇਸੀ ਕੱਢ ਕੇ ਵੇਚਦੀਆਂ ਨੇ, ਪਰ ਹੁਣ ਚਿੱਟਾ ਸਮੈਕ ਹੈਰੋਇਨ ਵੇਚ ਰਹੀਆਂ ਹੈਗੀਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਹੁਣ ਕਰ ਕੀ ਸਕਦੇ ਨੇ ਸਰ? ਇਹਨਾਂ ਨੂੰ ਤੇ ਜੇਲ੍ਹ ਹੀ ਭੇਜਿਆ ਸਰਕਾਰ ਨੇ, ਪਰ ਇਹ ਪੰਜਾਬ ਜਾਂ ਪੰਜਾਬ ਆਪਾਂ ਕਹਿੰਦੇ ਪੰਜਾਬੀ ਕੌਮ, ਉਹਨੂੰ ਸਮਝ ਵੀ ਪੰਜਾਬ ਪੰਜਾਬੀ ਸਮਾਜ ਕਿਹੜੇ ਪਾਸੇ ਤੁਰ ਪਿਆ ਕਿ ਇੱਕੋ ਚੀਜ਼ ਰੱਖੀ ਹੈਗੀ ਹੈ, ਪੈਸਾ ਹੀ ਪੈਸਾ ਹੀ, ਜਾਂ ਲੋਕਾਂ ਦੇ ਧੀਆਂ ਪੁੱਤ ਮਾਰ ਕੇ ਤੇ ਆਪਣੇ ਮਹਿਲ ਪਾਉਣੇ, ਤੇ ਆਪਣੇ ਮਹਿਲ ਪਾਓਗੇ ਜਿਨ੍ਹਾਂ ਬੱਚਿਆਂ ਦੀ ਖਾਤਰ, ਉਹ ਕਿਹੜੇ ਪੱਧਰੇ ਨਿਕਲਣਗੇ? ਉਹ ਵੀ ਤੇ ਬੁਰਾਈਆਂ ਜਿਹੜੀਆਂ ਨਸ਼ਾ ਉਹ ਵੀ ਕਰਨਗੇ ਜਾਂ ਉਹ ਵੀ ਗੈਂਗਸਟਰ ਬਣਨਗੇ। ਤੇ ਲੋਕਾਂ ਦੀਆਂ ਜਦੋਂ ਕੁੱਖਾਂ ਉਜਾੜ ਹੋ ਗਏ ਤੇ ਫਿਰ ਇੱਥੇ ਇਨਸਾਫ ਦੇਣਾ ਪੈਂਦਾ, ਫਿਰ ਆਪਣੇ ਘਰ ਦੀਆਂ ਕੁੱਖਾਂ ਵੀ ਉਜੜਨਗੀਆਂ। ਪਰ ਚਲੋ ਸਰਕਾਰ ਦੀ ਅਗਰ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਆ, ਕੋਸ਼ਿਸ਼ ਸਰਕਾਰ ਕਰੀ ਹੈ, ਔਰ ਇਸ ਕੋਸ਼ਿਸ਼ ਨੂੰ ਉਦੋਂ ਹੀ ਕਾਮਯਾਬੀ ਮਿਲ ਸਕਦੀ ਹੈ ਜਦੋਂ ਸਰਕਾਰ ਵੀ ਸਾਥ ਦੇਵੇ, ਸਮਾਜ ਵੀ ਤੇ ਪਰਿਵਾਰ ਵੀ। ਹੁਣ ਜੇ ਸਰਕਾਰ ਰੱਬ ਦੇ ਆਸਰੇ ਛੱਡ ਦੇ ਕਿ ਪਹਿਲਾਂ ਬੱਚਿਆਂ ਨੂੰ ਅੰਮ੍ਰਿਤਸਰ ਕਦੀ ਸੌਹਾਂ ਚੁਕਾ ਲਈਆਂ, ਫਿਰ ਲੁਧਿਆਣੇ ਚੁਕਾ ਲਈਆਂ, ਤੇ ਉਹ ਦੇਖੋ ਫਰੀਦਕੋਟ ਦੀ ਡਿਪਟੀ ਕਮਿਸ਼ਨਰ ਸੀ, ਉਹਨੇ ਬੱਚਿਆਂ ਨੂੰ ਹੀ ਕਹਿ ਦਿੱਤਾ ਹੈਗਾ ਕਿ ਤੁਸੀਂ ਰਾਖੀ ਰੱਖੋ, ਵੀ ਤੁਸੀਂ ਕੀ ਬੀਬੀ ਕਰਦੇ ਹੈਗੇ, ਏਸੀ ਕਮਰੇ 'ਚ ਹੀ ਬੈਠਣ ਜੋਗੇ ਹੋ। ਜੇ ਪੁਲਿਸ ਦੀ ਬਜਾਏ ਬੱਚਿਆਂ ਨੇ ਹੀ ਦੱਸਣਾ ਕਿ ਫਲਾਨਾ ਜਿਹੜਾ ਨਸ਼ਾ ਵੇਚਦਾ ਜਾਂ ਪਿੰਡ ਦੇ ਸਰਪੰਚ ਨੇ ਦੱਸਣਾ ਹੈਗਾ, ਤੇ ਫਿਰ ਇਲਾਕੇ ਦੇ SHO ਲੱਗਣ ਦਾ ਕੀ ਫਾਇਦਾ ਜੇ ਉਹਨੂੰ ਪਤਾ ਨਹੀਂ ਹੈਗਾ ਕਿ ਮੇਰੇ ਏਰੀਏ ਦੇ ਵਿੱਚ ਬਦਮਾਸ਼ ਕਿੱਥੇ ਰਹਿੰਦੇ ਨੇ।
ਔਰ ਬੁਰੇ ਤਰੀਕੇ ਨਾਲ ਯੂ ਟਰਨ ਵੀ ਵੱਜਿਆ ਉਸ 'ਤੇ।
ਹੁਣ ਹਾਂ, ਔਰ ਅੱਜ ਵੀ ਗੁਰਦਾਸਪੁਰ ਦੇ ਏਰੀਆ ਫਤਿਹਗੜ੍ਹ ਚੂੜੀਆਂ ਤੋਂ ਖਬਰ ਛਪੀ, ਫਤਿਹਗੜ੍ਹ ਚੂੜੀਆਂ ਤੋਂ, ਕਿ ਇੱਕ ਬੰਦਾ ਨਸ਼ਾ ਵੇਚਦਾ ਸੀ, ਹਾਲਾਂਕਿ ਉਹਦਾ ਪਰਿਵਾਰ ਕਰਕੇ ਵੇਚਦਾ ਨਹੀਂ, ਖਾਂਦਾ ਸੀ, ਉਹ 'ਤੇ ਕੇਸ ਰਜਿਸਟਰਡ ਹੋ ਗਿਆ। ਪੰਚਾਇਤ ਨੇ, ਕਿਉਂਕਿ ਸਰਕਾਰ ਦੀ ਇੱਕ ਸਕੀਮ ਸੀ ਕਿ ਪੰਚਾਇਤ ਗਰੀਬਾਂ ਨੂੰ 5 ਮਰਲੇ ਦਾ ਪਲਾਟ ਦਿੰਦੀ, ਉਹਨਾਂ ਨੇ ਉੱਥੇ ਘਰ ਪਾ ਲਿਆ ਹੋਊਗਾ। ਹੁਣ ਉਹ ਘਰ ਢਾਉਣ ਆਏ ਪੰਚਾਇਤੀ ਜ਼ਮੀਨ 'ਚ, ਤੇ ਉਹ ਪੰਚਾਇਤ ਕਹਿੰਦੀ ਘਰ ਨਾ ਢਾਓ, ਅਸੀਂ ਇਹਨੂੰ ਨਾ ਉਹ ਬਣਾ ਦਿੰਦੇ ਹੈਗੇ ਆ ਆਂਗਣਵਾੜੀ ਸੈਂਟਰ। ਹੁਣ ਉਸ ਆਂਗਣਵਾੜੀ ਸੈਂਟਰ ਜਿਹਦੇ ਬੱਚੇ ਆ ਕੇ ਪਿੰਡ ਦੇ ਪੜ੍ਹ ਰਹੇ ਨੇ, ਬੱਚਿਆਂ ਨੇ ਉੱਥੇ ਕੀ ਆਂਗਣਵਾੜੀ 'ਚ ਪੜ੍ਹਨਾ ਹੈਗਾ? ਚਲੋ ਮਾਵਾਂ ਕਹਿੰਦੀਆਂ ਤੋਰ ਦਿੰਦੀਆਂ, ਚਲੋ ਆਂਗਣਵਾੜੀ ਜਾ ਕੇ ਚੱਲ ਜਾਓ। ਜਿਹੜੀ ਆਂਗਣਵਾੜੀ ਵਰਕਰ ਹੈਲਪਰ ਉਹ ਇਕੱਠੇ ਕਰਦੀ ਰਹਿੰਦੀ ਪੂਰੇ ਏਰੀਏ ਦੇ ਵਿੱਚੋਂ। ਪਰ ਜਿਹੜੇ ਬੱਚੇ ਉਸ ਘਰ ਚੋਂ ਬਾਹਰ ਨਿਕਲ ਗਏ, ਖੁੱਲ੍ਹੇ ਆਸਮਾਨ ਨੀਲੀ ਛੱਤ ਹੇਠ ਆ ਗਏ, ਉਹ ਬੱਚਿਆਂ ਦੀ ਮਾਨਸਿਕਤਾ ਤੇ ਕਿੰਨਾ ਅਸਰ ਪਊਗਾ ਕਿ ਆਹ ਵਿਹੜੇ 'ਚ ਤੇ ਅਸੀਂ ਖੇਡਦੇ ਸੀ ਤੇ ਅੱਜ ਅਸੀਂ ਉਸ ਵਿਹੜੇ 'ਚ ਜਾ ਨਹੀਂ ਸਕਦੇ ਤੇ ਦੂਜੇ ਵਿਹੜੇ ਦੇ ਲੋਕ ਆ ਕੇ ਬੱਚੇ ਤੇ ਖੇਡ ਰਹੇ ਨੇ। ਤੇ ਉਹ ਜਿਹੜਾ ਬੱਚਾ ਅੱਜ ਤੋਂ ਹੀ ਇੰਨਾ ਜ਼ਿਆਦਾ ਵਿਤਕਰੇਬਾਜ਼ੀ ਦਾ ਸ਼ਿਕਾਰ ਹੋ ਗਿਆ ਸਰਕਾਰ ਦੀ ਗਲਤ ਨੀਤੀ ਕਾਰਨ, ਠੀਕ ਹੈ, ਤੇ ਉਹ ਬੱਚਾ ਵੱਡਾ ਹੋ ਕੇ ਕੀ ਉਹ ਕ੍ਰਾਈਮ ਨਹੀਂ ਕਰੇਗਾ? ਠੀਕ ਆ, ਉਹਦੇ ਪਿਓ ਦਾ ਕਸੂਰ ਹੋਊਗਾ, ਤੁਸੀਂ ਪਿਓ ਨੂੰ ਫੜ ਕੇ ਜੇਲ੍ਹ 'ਚ ਸੁੱਟੋ ਨਾ। ਪੰਚਾਇਤੀ ਜ਼ਮੀਨ ਦਿੱਤੀ ਹੈਗਾ, ਪੰਚਾਇਤ ਗਰੰਟੀ ਲੈ ਲੇ ਕਿ ਅੱਜ ਤੋਂ ਬਾਅਦ ਇਹ ਪਰਿਵਾਰ ਜੇ ਨਸ਼ਾ ਵੇਚੂਗਾ ਤੇ ਅਸੀਂ ਆਪ ਇਹਨਾਂ ਦਾ ਇਹਨੂੰ ਸਜ਼ਾ ਦੇਵਾਂਗੇ। ਸਰਕਾਰ ਦੀ ਇਹ ਵੀ ਪਾਲਿਸੀ ਮਾੜੀ ਹੈਗੀ ਵੀ ਬੱਚਿਆਂ ਦੀ ਛੱਤ ਨਾ ਨਾ ਖੋਹੋ। ਜਿਹੜਾ ਬੱਚਾ ਵੇਚਦਾ, ਬੰਦਾ ਨਸ਼ਾ ਵੇਚਦਾ, ਉਹਨੂੰ ਚੁੱਕ ਕੇ ਭੇਜੋ, ਡਿਬਰੂਗੜ੍ਹ ਭੇਜ ਦਿਓ, ਹੋਰ ਕਿਤੇ ਭੇਜ ਦਿਓ। ਪਰ ਜਿਹੜੇ ਨਿੱਕੇ ਨਿਆਣੇ ਨੇ ਵਿਚਾਰੇ, ਉਹ ਕੀ ਵੇਖਣਗੇ? ਉਹ ਕਿੱਥੇ ਸੌਂ ਰਹੇ ਨੇ ਖੁੱਲ੍ਹੇ ਆਸਮਾਨ ਥੱਲੇ? ਨਾ ਉਹ ਆਪਣੇ ਰਿਸ਼ਤੇਦਾਰ ਦੇ ਘਰ ਜਾ ਸਕਦੇ, ਨਾ ਨਾਨਕੇ ਨਾ ਦਾਦਕੇ। ਇਹੋ ਜਿਹੇ ਹੁਣ ਜਿਹੜਾ ਸਮਾਜ ਦੇ ਵਿੱਚ ਇੰਨਾ ਬਦਨਾਮ ਹੋ ਗਿਆ ਉਹ ਬੰਦਾ, ਅਗਲਾ ਉਹਦੇ ਰਿਸ਼ਤੇਦਾਰ ਧੀ ਪੁੱਤ ਜਾਂ ਹੋਰ ਕਿਉਂ ਵਾੜੂਗਾ ਵੀ ਕੱਲ੍ਹ ਨੂੰ ਇਹਨਾਂ ਦੇ ਪਿੱਛੇ ਪਿੱਛੇ ਪੁਲਿਸ ਸਾਡੇ ਘਰ ਆ ਜਾਊਗੀ, ਇਹ ਤਾਂ ਪੈਸੇ ਦੇ ਹੀ ਰਹੇ ਨੇ, ਜਾਂ ਇਹ ਤੇ ਬਦਨਾਮ ਤੇ ਇਹਨਾਂ ਖਾਤਰ ਕੋਈ ਦੂਜਾ ਰਿਸ਼ਤੇਦਾਰ ਕੋਈ ਬਦਨਾਮ ਹੋਵੇ। ਸਰਕਾਰ ਨੂੰ ਚਾਹੀਦਾ ਕਿ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਖਿਲਾਫ ਅੱਗੇ ਵੀ ਤੁਸੀਂ ਧੱਕੇ ਨਾਲ ਅਣਗਿਣਤ ਕੇਸ ਰਜਿਸਟਰ ਕਰ ਹੀ ਦਿੰਦੇ ਹੋ, ਇਹੋ ਜਿਹੇ ਬੰਦਿਆਂ ਦੇ ਖਿਲਾਫ ਕੇਸ ਰਜਿਸਟਰ ਕਰਕੇ ਪੱਕੇ ਕੇਸ ਬਣਾ ਕੇ ਸਜ਼ਾ ਦਿਵਾਓ। 5 ਸਾਲ NDPS act, 3-3 ਸਾਲ ਦੀ ਸਜ਼ਾ, 5-5 ਸਾਲ ਦੀ ਸਜ਼ਾ। ਛੱਤ ਵਾਲਾ ਜਿਹਾ ਮਸਲਾ ਘੱਟੋ ਘੱਟ ਦੇਖ ਲੈਣਾ ਚਾਹੀਦਾ ਕਿ ਬੱਚੇ ਜਿਹੜੇ ਨਿੱਕੇ ਨਿੱਕੇ ਨੇ ਉਹਨਾਂ ਦੀ ਛੱਤ ਨਹੀਂ ਹੈਗੀ, ਸੜਕ ਤੇ ਸੌਂ ਰਹੇ, ਨੀਲੀ ਛੱਤ ਹੇਠ ਸੌਂ ਰਹੇ ਹੈਗੇ ਨੇ। ਤੇ ਉਹ ਵੱਡੇ ਹੋ ਕੇ ਜਿਹੜਾ ਬੱਚਾ ਇਸ ਟਾਈਮ 5-6 ਸਾਲ ਦਾ, ਉਹ ਸੋਚਦਾ ਨਹੀਂ ਹੋਊਗਾ ਕਿ ਅਸੀਂ ਐਡਾ ਵੱਡਾ ਕੀ ਗੁਨਾਹ ਕਰਤਾ, ਜਿਹੜੇ ਕਮਰੇ 'ਚ ਅਸੀਂ ਸੌਂਦੇ ਸੀ ਜਾਂ ਉੱਥੇ ਅੱਜ ਹੋਰ ਆ ਕੇ ਰਹਿ ਰਹੇ ਨੇ। ਤੇ ਸਰਕਾਰ ਨੂੰ ਉਧਰ ਵੀ ਥੋੜ੍ਹਾ ਜਿਹਾ ਪੜਚੋਲ ਕਰਨ ਦੀ ਜ਼ਰੂਰਤ ਹੈ।